ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅਖਾੜਾ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਸਾਰੇ ਉਮੀਦਵਾਰ ਹੁਣ ਚੋਣ ਮੈਦਾਨ ਵਿੱਚ ਆ ਗਏ, ਮੀਟਿੰਗਾਂ ਦਾ ਦੌਰ ਜਿਹੜਾ ਜਾਰੀ ਹੈ। ਕਈ ਯੂਥ ਨੂੰ ਮੌਕਾ ਮਿਲਿਆ, ਕਈ ਜਗ੍ਹਾ ਬੀਬੀਆਂ ਆਪਣੇ ਜ਼ੋਰ ਅਜ਼ਮਾਇਸ਼ ਕਰ ਰਹੀਆਂ ਤੇ ਚੋਣ ਮੈਦਾਨ ਵਿੱਚ ਨਿਤਰੀਆਂ ਹੋਈਆਂ। ਜੇ ਗੱਲ ਕੀਤੀ ਜਾਵੇ ਅਪਰਾ ਜ਼ੋਨ ਦੀ, ਤੇ ਇੱਥੋਂ ਕਾਂਗਰਸ ਪਾਰਟੀ ਵੱਲੋਂ ਸਾਡੇ ਨਾਲ ਰਾਜਵਿੰਦਰ ਮੁਠੱਡਾ ਆ, ਜਿਨ੍ਹਾਂ ਨੂੰ ਮੌਕਾ ਦਿੱਤਾ ਗਿਆ, ਸੀਟ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਆ, ਯੰਗਸਟਰ ਹੈਗੇ ਆ, ਜਿਮ ਦਾ ਸ਼ੌਂਕ ਰੱਖਦੇ ਆ। ਰਾਜਵਿੰਦਰ, ਅ, ਪਾਰਟੀ ਨੇ ਬੜਾ ਵੱਡਾ ਭਰੋਸਾ ਜ਼ਾਹਰ ਕੀਤਾ ਤੁਹਾਡੇ ਉੱਪਰ, ਪਿਛੋਕੜ ਕੀ ਹੈ? ਸਿਆਸਤ ਦੇ ਨਾਲ ਕੋਈ ਪਰਿਵਾਰਕ ਸੰਬੰਧ ਹੋਵੇ ਜਾਂ ਪਿਛੋਕੜ ਤੁਹਾਡਾ ਕੋਈ ਸਿਆਸੀ ਤੌਰ ਤੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਭਾਈ, ਜਿੱਦਾਂ ਤੁਸੀਂ ਮੈਨੂੰ ਪੁੱਛਿਆ ਪਿਛੋਕੜ, ਮੇਰੇ ਦਾਦੇ ਬਾਬੇ ਤਾਂ ਕੁਛ ਨਹੀਂ ਸੀ, ਉਹਨਾਂ ਨੇ ਤਾਂ ਕੁਛ ਨਹੀਂ, ਬਸ ਡੈਡੀ ਮੇਰੇ ਦੁਬਈ ਰਹੇ ਆ, ਠੀਕ ਆ। ਤੇ ਉਸ ਤੋਂ ਬਾਅਦ ਮੈਂ ਅ, ਪੰਚੀ ਦੀ ਤੇ ਮੇਰੀ ਵਾਈਫ ਨੇ ਸਰਪੰਚੀ ਦੀ ਇਲੈਕਸ਼ਨ ਲੜੀ ਸੀ।
ਹੂੰ
ਪਿਛੋਕੜ ਸਾਡਾ ਕੋਈ ਪੋਲਿਟਿਕਸ ਦੇ ਵਿੱਚ ਨਹੀਂ ਹੈਗਾ।
ਹੂੰ
ਲਾਈਕ ਮੈਂ ਵੀ ਹੁਣ ਜਿੱਦਾਂ ਪਿਛਲੇ ਟਾਈਮ ਤੋਂ ਜ਼ਿਆਦਾ ਅ, ਆਪਣੇ ਜਿਮ ਵੱਲ ਜਾਂ ਸਪੋਰਟਸ ਨਾਲ ਰਿਲੇਟਡ ਜਿਹੜੀ ਵੀ ਅਤੇ ਐਨ ਜੀ ਓ ਨਾਲ ਰਿਲੇਟਡ ਵਰਕ ਕਰਦਾ, ਸਮਾਜ ਸੇਵਾ ਥੋੜ੍ਹੀ ਬਹੁਤੀ ਜਿੰਨੇ ਕੁ ਜੋਗਾ ਮੈਂ ਹੈਗਾ ਮੈਂ ਕਰਦਾ ਆ।
ਹੂੰ
ਤੇ ਜਿੰਨੇ ਵੀ ਨੌਜਵਾਨ ਆ ਉਹਨਾਂ ਨੂੰ ਇਹੀ ਅਪੀਲ ਕਰਦਾ ਵੀ ਨਸ਼ਿਆਂ ਤੋਂ ਦੂਰ ਰਹੋ।
ਹੂੰ ਪਿਛੋਕੜ ਕੋਈ ਸਿਆਸੀ ਨਹੀਂ ਹੈਗਾ।
ਪਿਛੋਕੜ ਭਾਜੀ ਕੋਈ ਸਿਆਸੀ ਨਹੀਂ।
ਕਿਵੇਂ ਦੇਖਦੇ ਆ? ਕਿਉਂਕਿ ਕਹਿੰਦੇ ਆ ਨਾ, ਸੁਣਨ 'ਚ ਤੁਸੀਂ ਵੀ ਸੁਣਿਆ ਹੋਣਾ, ਕਹਿੰਦੇ ਰਾਜਨੀਤੀ ਬੜੀ ਗੰਦਲੀ ਹੋ ਚੁੱਕੀ ਹੈ। ਤੁਸੀਂ ਫਿਰ ਇੱਧਰ ਕਿਉਂ ਸੋਚਿਆ ਕਿ ਤੁਸੀਂ ਫਿਰ ਰਾਜਨੀਤੀ ਦੇ ਵਿੱਚ ਆਉਣਾ ਹੈ?
ਮੈਂ ਭਾਜੀ ਆਪਣੀ ਜਿਹੜੀ ਛਵੀ ਆ ਉਹ ਬਹੁਤ ਸਾਫ਼ ਤੇ ਸੁਥਰੀ ਲੈ ਕੇ ਆਇਆ ਤੇ ਮੈਂ ਮਤਲਬ ਜਿਹੜੀ ਇਹ ਆਪਣੇ ਲੋਕਾਂ ਦੀ ਮੈਂਟੈਲਿਟੀ ਬਣੀ ਹੋਈ ਆ, ਸੋਚ ਬਣੀ ਹੋਈ ਆ, ਉਹਨੂੰ ਹੀ ਚੇਂਜ ਕਰਨ ਲਈ ਲੈ ਕੇ ਆਉਣਾ ਆਇਆ ਆ ਵੀ ਹਾਂ ਵੀ ਜਿਹੜੀ ਵੀ ਆਪਾਂ ਇਹਨੂੰ ਸਹੀ ਤਰੀਕੇ ਨਾਲ ਵੀ ਰਾਜਨੀਤੀ ਨੂੰ ਕਿੱਦਾਂ ਚਲਾ ਸਕਦੇ ਆ। ਤੇ then ਜਿਹੜੀ ਵੀ ਇਹ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਵਾਲਾ ਬੈਠਾ ਵੀ ਰਾਜਨੀਤੀ ਗੰਦੀ ਆ, ਇਹ ਰਾਜਨੀਤੀ ਨੂੰ ਜੇ ਆਪਾਂ ਦੇਖਿਆ ਬਹੁਤ ਵਧੀਆ ਚੀਜ਼ ਆ ਤੇ ਇਹਨੂੰ ਜੇ ਆਪਾਂ ਸਹੀ ਤਰੀਕੇ ਨਾਲ ਯੂਜ਼ ਕੀਤਾ ਜਾਵੇ ਤੇ ਆਪਾਂ ਸਹੀ ਸਾਫ਼ ਦਿਲ ਤੋਂ ਰਾਜਨੀਤੀ ਦੇ ਵਿੱਚ ਆਏ ਆ ਤੇ ਜੋ ਵੀ ਆਪਾਂ ਲੋਕ ਭਲਾਈ ਦੇ ਕੰਮ ਆ ਉਹ ਕਰਾਂਗੇ। ਜਿੱਥੇ ਵੀ ਸਾਡੀ ਲੋੜ ਆ ਅਸੀਂ ਹਰੇਕ ਦੇ ਨਾਲ, ਹਰੇਕ ਸਮਾਜ ਦੇ ਨਾਲ, ਹਰੇਕ ਵਰਗ ਦੇ ਨਾਲ, ਹਰੇਕ ਪੀੜ੍ਹੀ ਦੇ ਨਾਲ, ਖਾਸ ਕਰ ਯੂਥ ਦੇ ਨਾਲ ਖੜ੍ਹੇ ਆ। ਜੇ ਕੋਈ ਵੀ ਮਤਲਬ ਜਿੱਥੇ ਵੀ ਕਿਸੇ ਨੂੰ ਪੀੜ ਪੈਂਦੀ ਉਹ ਸਾਨੂੰ ਸੰਪਰਕ ਕਰੇ, ਅਸੀਂ ਉਹਨਾਂ ਦੇ ਨਾਲ ਆ।
ਹੂੰ ਅੱਛਾ, ਪੰਚੀ ਤੋਂ ਬਾਅਦ ਸਿੱਧਾ ਜ਼ਿਲ੍ਹਾ ਪ੍ਰੀਸ਼ਦ, ਬੜਾ ਵੱਡਾ ਜੇ ਕਹੀਏ ਮੌਕਾ ਮਿਲਿਆ ਤੁਹਾਨੂੰ।
ਹਾਂਜੀ
ਯੂਥ ਹੈਗੇ ਤੁਸੀਂ, ਲੋਕ ਜਿਹੜੇ ਹੁਣ ਇਹ ਵੀ ਦੇਖਦੇ ਆ ਕਿ ਸਾਡੇ ਕੰਮ ਕੌਣ ਕਰਾ ਸਕਦਾ ਹੈ, ਕੌਣ ਭੱਜ ਦੌੜ ਕਰ ਸਕਦਾ, ਕੌਣ ਸਾਡੇ ਪਿੰਡਾਂ ਦਾ ਵਿਕਾਸ ਕਰ ਸਕਦਾ ਜਾਂ ਕੌਣ ਸਾਨੂੰ ਮੁੜ ਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਹੈ। ਕਿਉਂਕਿ ਅਕਸਰ ਦੇਖਦੇ ਆ ਜਿੱਤਣ ਤੋਂ ਬਾਅਦ ਜਿਹੜਾ ਹੈ ਲੋਕ ਸ਼ਕਲ ਦਿਖਾਉਣ ਨਹੀਂ ਜਾਂਦੇ ਹੈਗੇ। ਤੁਹਾਡੇ ਜੇ ਗੱਲ ਕੀਤੀ ਜਾਵੇ, ਕਿੰਨੇ ਪਿੰਡ ਤੁਹਾਡੇ ਦੇ ਵਿੱਚ ਪੈ ਜਾਂਦੇ ਆ?
ਭਾਜੀ, ਮੇਰੇ ਤੇਤੀ ਪਿੰਡ ਪੈਂਦੇ ਆ ਅਪਰਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ 'ਚ। ਤੇ ਰਹੀ ਗੱਲ ਇਹ ਵੀ ਸ਼ਕਲ ਨਹੀਂ ਦਿਖਾਉਣੀ, ਮੈਂ ਰਹਿੰਦਾ ਹੀ ਆਪਣੇ ਲੋਕਾਂ 'ਚ, ਮੈਂ ਕਿਹੜਾ ਬਾਹਰ ਕਿਤੇ ਭੱਜਿਆ, ਮੈਂ ਰਹਿੰਦਾ ਹੀ ਉਹਨਾਂ ਦੇ ਵਿੱਚ ਆ।
ਹੂੰ
ਮੈਨੂੰ ਜਦੋਂ ਮਰਜ਼ੀ ਬਾਹੋਂ ਫੜ ਕੇ ਜਦੋਂ ਮਰਜ਼ੀ ਫੋਨ ਕਰੋ, ਭਾਵੇਂ ਰਾਤ ਨੂੰ ਬਾਰਾਂ ਵਜੇ ਕਰੋ, ਇੱਕ ਵਜੇ, ਦੋ ਵਜੇ, ਮੈਂ ਅਵੇਲੇਬਲ ਆ ਸਾਰਿਆਂ ਲਈ।
ਹੂੰ
ਮੈਂ ਆਪਣੇ ਲੋਕਾਂ ਲਈ ਖੜਾ ਆ ਤੇ ਆਪਣੇ ਲੋਕਾਂ ਨਾਲ ਹੀ ਖੜੂੰਗਾ ਜਦੋਂ ਮਰਜ਼ੀ। ਮੈਂ ਬਿਨਾਂ ਕਿਸੇ ਸਵਾਰਥ ਤੋਂ ਆਪਣੇ ਲੋਕਾਂ ਦੇ ਨਾਲ ਪੂਰਾ ਤਨ ਮਨ ਧਨ ਨਾਲ ਤਿੰਨੇ ਤਰੀਕਿਆਂ ਨਾਲ ਖੜਾ ਆ।
ਕੰਪੇਨ ਸ਼ੁਰੂ ਕਰ ਦਿੱਤੀ?
ਕੰਪੇਨ ਭਾਜੀ ਮੈਂ ਸ਼ੁਰੂ ਕੀਤੀ ਆ ਵੀ ਜਿੱਦਾਂ ਪਿੰਡ ਵਾਈਜ਼ ਪਿੰਡ ਜਾ ਰਹੇ ਆ, ਠੀਕ ਹੈ ਜੀ। ਹੁਣ ਥੋੜੀ ਜਿਹੀ ਮੈਨੂੰ ਪ੍ਰੋਬਲਮ ਇਹ ਆ ਰਹੀ ਆ ਵੀ ਮੈਂ ਨਵਾਂ ਕਰਕੇ, ਠੀਕ ਆ, ਉਹ ਟੀਮ ਵਰਕ ਆ ਉਹ ਜਿਹੜਾ ਹੁਣ ਚਲੋ ਪ੍ਰੋਪਰ ਚੱਲ ਪਿਆ, ਉਹ ਵਧੀਆ ਹੋਊਗਾ ਸਾਰਾ ਕੁਝ।
ਹੂੰ ਹੂੰ
ਬਸ ਭਾਜੀ ਇਹੀ ਆ ਵੀ ਮੈਨੂੰ ਸਾਰਿਆਂ ਦਾ ਸਹਿਯੋਗ ਦੀ ਲੋੜ ਆ, ਵੀ ਸਾਰੇ ਜਣੇ ਸਹਿਯੋਗ ਦਿਓ ਮੈਨੂੰ।
ਹੂੰ ਹੂੰ ਅੱਛਾ, ਇੱਕ ਵੱਡਾ ਜਿਹੜਾ ਕਾਂਗਰਸ ਪਾਰਟੀ ਵੱਲੋਂ ਤੁਸੀਂ ਕੈਂਡੀਡੇਟ ਹੈ, ਕਾਂਗਰਸ ਪਾਰਟੀ ਦਾ ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਧੜੇਬੰਦੀ ਕਾਫੀ ਹਾਵੀ ਸੀਗੀ। ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਕੋਈ ਵਿੱਚ ਦਖਲਅੰਦਾਜ਼ੀ ਕਰਦੇ ਹੋਏ ਜਿਹੜੀ ਇਹ ਧੜੇਬੰਦੀ ਬਣੀ ਹੋਈ ਸੀਗੀ, ਦੋ ਗਰੁੱਪ ਜਿਹੜੇ ਚੱਲਦੇ ਪਏ ਸੀਗੇ, ਕਿਤੇ ਨਾ ਕਿਤੇ ਲੱਗਦਾ ਨਹੀਂ ਉਹ ਨੁਕਸਾਨ ਜਿਹੜਾ ਹੈ ਤੁਹਾਨੂੰ ਹੋ ਰਿਹਾ ਸੀਗਾ?
ਨਹੀਂ ਭਾਜੀ, ਜਿੱਦਾਂ ਮੇਰੇ ਮੈਨੂੰ ਤਾਂ ਕੁਛ ਵੀ ਨਹੀਂ ਦਿਸੀ ਹੈਗੀ ਧੜੇਬੰਦੀ ਧੜੇਬੰਦੀ ਸੌਰੀ, because ਮੈਨੂੰ ਹੁਣ ਜਿੱਦਾਂ ਟਿਕਟ ਆ ਉਹ ਮੈਂ thank you ਕਰਦਾ, ਧੰਨਵਾਦ ਕਰਦਾ ਸਰਦਾਰ ਬਿਕਰਮਜੀਤ ਸਿੰਘ ਚੌਧਰੀ ਜੀ ਦਾ ਐਂਡ ਸਮੁੱਚੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਆ। ਮੈਨੂੰ ਭਾਜੀ ਧੜੇਬੰਦੀ ਇਹਦੇ ਵਿੱਚ ਕੁਛ ਕੋਈ ਵੀ ਨਹੀਂ ਦਿਸੀ, ਕਿਉਂਕਿ ਮੈਨੂੰ ਉਨਾ ਹੀ ਸਤਿਕਾਰ ਮਤਲਬ ਜਿੱਦਾਂ ਰਜਿੰਦਰ ਭਾਜੀ ਹੁਣੀ ਹੋ ਗਿਆ, ਸਾਰਿਆਂ ਵੱਲੋਂ ਮਿਲ ਰਿਹਾ, ਉਹਨਾਂ ਉਦੋਂ ਵੱਧ ਹੀ ਸਾਰਿਆਂ ਨੂੰ ਵੱਧ ਤੋਂ ਵੱਧ ਮੈਨੂੰ ਸਤਿਕਾਰ ਦੇ ਰਹੇ ਆ ਤੇ ਸਾਰਿਆਂ ਨਾਲ ਹੀ ਮੇਰਾ ਜਿੱਦਾਂ ਕੰਟੈਕਟ ਹੋ ਰਿਹਾ ਆ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਮੈਨੂੰ ਇਹਦੇ ਵਿੱਚ, ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ ਵੀ ਜਿਹੜੀ ਧੜੇਬੰਦੀ ਸੀਗੀ।
ਹੂੰ ਅੱਜ ਚਰਨਜੀਤ ਚੰਨੀ ਉਹਨਾਂ ਦੇ ਬੇਟੇ ਇੱਥੇ ਆਏ ਸੀ, ਨਵਜੀਤ ਹੋਣੀ ਆਏ ਹੋਏ ਸੀਗੇ, ਮੀਟਿੰਗ ਹੋਈ ਹੈ, ਕਿਉਂਕਿ ਇੱਕ ਮੈਸੇਜ ਜਿਹੜਾ ਆ ਉਹ ਵਧੀਆ ਨਹੀਂ ਅਸੀਂ ਵੀ ਸੁਣ ਰਹੇ ਹਾਂ, ਕਿਉਂਕਿ ਦੋ ਗਰੁੱਪ ਜਿਹੜੇ ਇੱਥੇ ਚੱਲਦੇ ਪਏ, ਇੱਕ ਚੰਨੀ ਗਰੁੱਪ ਕਹਿੰਦੇ ਪਏ ਆ ਤੇ ਇੱਕ ਵਿਕਰਮ ਗਰੁੱਪ ਜਿਹੜਾ ਕਹਿੰਦੇ ਪਏ ਆ, ਉਹਨੂੰ ਲੈ ਕੇ ਹੁਣ ਅੱਜ ਮੀਟਿੰਗ ਜਿਹੜੀ ਹੋਈ ਹੈ ਉਹਦੇ ਵਿੱਚ ਕੀ ਕੁਛ ਸੁਨੇਹਾ ਲੱਗਾ ਆ? ਲੱਗਦਾ ਹੈ ਕਿ ਸਾਰੀ ਪਾਰਟੀ ਇਕਮੁੱਠ ਹੋ ਕੇ ਇਹ ਚੋਣ ਲੜੂਗੀ? ਕਿਉਂਕਿ ਦੋ ਹਜ਼ਾਰ ਸਤਾਈ ਦੇ ਨਾਲ ਇਹਨੂੰ ਦੇਖਿਆ ਜਾ ਰਿਹਾ ਕਿ ਇਹ ਸੈਮੀ ਫਾਈਨਲ ਹੈ, ਦੋ ਹਜ਼ਾਰ ਸਤਾਈ ਦੀ ਇਹ ਹੁਣ ਤਿਆਰੀ ਹੈ।
ਭਾਜੀ ਜਿੱਦਾਂ ਤੁਸੀਂ ਹੁਣ ਮੈਨੂੰ ਪੁੱਛਿਆ, ਸਰਦਾਰ ਬਿਕਰਮ ਸਿੰਘ ਜੀਤ ਸਿੰਘ ਚੌਧਰੀ ਵੱਲੋਂ ਵੀ ਤੇ ਹੁਣ ਨਵਜੀਤ ਸਿੰਘ ਚੰਨੀ ਜੀ ਵੀ ਆਏ ਸੀ, ਉਹਨਾਂ ਵੱਲੋਂ ਵੀ ਇਹੀ ਸੁਨੇਹਾ ਲਾਇਆ ਗਿਆ ਤੇ ਲੋਕਲ ਲੀਡਰਸ਼ਿਪ ਆ ਸਾਰਿਆਂ ਵੱਲੋਂ ਇਹੀ ਆ ਵੀ ਅਸੀਂ ਇੱਕ ਝੰਡੇ ਪਿੱਛੇ, ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਇਲੈਕਸ਼ਨ ਲੜਨੀ ਆ, ਵੀ ਸਾਰਿਆਂ ਨੇ ਕਾਂਗਰਸ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਤੇ ਕਾਂਗਰਸ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਬਣਾਉਣਾ। ਵੀ ਇਦਾਂ ਦੀ ਭਾਜੀ ਕੋਈ ਵੀ ਨਹੀਂ ਹੈਗੀ ਵੀ ਮੈਨੂੰ ਕਿਤੇ ਵੀ ਨਜ਼ਰ ਨਹੀਂ ਆਈ। ਮਿਸ ਅੰਡਰਸਟੈਂਡਿੰਗ ਹੁੰਦੀਆਂ ਭਾਜੀ ਥੋੜ੍ਹੀਆਂ ਮੋਟੀਆਂ, ਉਹ ਸਾਰੀਆਂ ਕਲੀਅਰ ਹੋ ਚੁੱਕੀਆਂ ਆ ਵੀ ਜਿੱਦਾਂ ਮਤਲਬ ਸਾਰਿਆਂ ਨੇ ਇੱਕ ਝੰਡੇ ਦੇ ਥੱਲੇ, ਕਾਂਗਰਸ ਦੇ ਝੰਡੇ ਦੇ ਥੱਲੇ ਆ ਕੇ ਇਲੈਕਸ਼ਨ ਲੜਨ ਲੱਗੇ ਆ ਤੇ ਸਾਰਿਆਂ ਨੇ ਭਾਜੀ ਸਹਿਯੋਗ ਮੇਰੇ ਨਾਲ ਆ ਤੇ ਮੈਨੂੰ ਵਿਕਰਮ ਭਾਜੀ ਉਹਨੀ ਵੀ ਉਨੇ ਸਪੋਰਟ ਕਰਦੇ, ਇੱਧਰੋਂ ਵੀ ਸਾਰੀ ਉਨੀ ਸਪੋਰਟ ਆ, ਵੀ ਇਦਾਂ ਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਫੇਸ ਕਰਨੀ ਪੈ ਰਹੀ ਭਾਜੀ।
ਹੂੰ ਹੂੰ ਕਿਵੇਂ ਦੇਖਦੇ ਪਏ ਆ ਮੁਕਾਬਲਾ, ਕਿਹਦੇ ਨਾਲ ਦੇਖਦੇ ਪਏ? ਕਿਉਂਕਿ ਚਾਰ ਕੈਂਡੀਡੇਟ ਚੋਣ ਮੈਦਾਨ 'ਚ ਹੈ, ਸੱਤਾਧਾਰੀ ਪਾਰਟੀ ਵੀ ਹੈ ਵਿੱਚ, ਫਿਰ ਅਕਾਲੀ ਦਲ ਹੈ, ਬਸਪਾ ਹੈ।
ਭਾਜੀ ਜਿੱਦਾਂ ਇੱਦਾਂ ਵੀ ਸਾਰੇ ਜ਼ੋਰ ਆਇਆ ਆਪਣਾ, ਮੈਂ ਵੀ ਲਾ ਰਿਹਾ ਆ ਜਿੰਨਾ ਕੁ ਜੋਗਾ ਹੈਗਾ, ਵੀ ਸਾਰੀ ਪਾਰਟੀਆਂ ਵੀ ਲਾ ਰਹੀਆਂ ਆ ਭਾਜੀ। ਜੇ ਬਾਕੀ ਤਾਂ ਵਾਹਿਗੁਰੂ ਨੇ ਨਵਾਜਣਾ ਹੈ, ਜਿਹਦੇ ਸਰਤਾਜ ਲਿਖਿਆ ਆ ਉਹਨਾਂ ਨੇ ਹੀ ਜਿੱਤਣਾ ਆ। ਬਾਕੀ ਆਪਾਂ ਕੋਸ਼ਿਸ਼ ਕਰ ਸਕਦੇ ਆ, ਮਿਹਨਤ ਕਰ ਸਕਦੇ ਆ, ਬਾਕੀ ਵਾਹਿਗੁਰੂ ਦੇ ਹੱਥ ਆ।
ਹੂੰ ਕਿਵੇਂ ਦੇਖਦੇ ਆ ਕੈਂਡੀਡੇਟ ਜਿਹੜੇ ਆ, ਅ, ਨਸ਼ਿਆਂ ਦੇ ਤੁਸੀਂ ਕਹਿੰਦੇ ਪਏ ਆ ਕਿ ਜਿਹੜਾ ਕੋਈ ਵੀ ਚੀਜ਼ ਤੁਸੀਂ ਲੈਣਾ ਹੈ, ਅਸਲਾ ਲੈਣਾ ਜਾਂ ਕੁਛ ਵੀ, ਤੁਹਾਡੀ ਕਿਸੇ ਇੰਟਰਵਿਊ 'ਤੇ ਸੁਣਿਆ ਸੀਗਾ ਕਿ ਜਦੋਂ ਉਹ ਲੈਣਾ ਹੁੰਦਾ ਤੇ ਡੋਪ ਟੈਸਟ ਉਹਦੇ ਲਈ ਜ਼ਰੂਰੀ ਹੁੰਦਾ ਹੈ, ਪਰ ਜਦੋਂ ਕੈਂਡੀਡੇਟ ਆਪਾਂ ਚੋਣ ਮੈਦਾਨ 'ਚ ਲਾਉਂਦੇ ਆ ਤੇ ਉਹਦੇ ਲਈ ਇਹ ਚੀਜ਼ਾਂ ਜ਼ਰੂਰੀ ਨਹੀਂ ਹੁੰਦੀਆਂ।
ਮੈਂ ਭਾਜੀ ਉਹ ਪਿਛਲੀ ਆਪਣੀ ਇੰਟਰਵਿਊ 'ਚ ਕਿਹਾ ਸੀ ਵੀ ਜਦੋਂ ਆਪਾਂ ਭਾਜੀ ਆਪਾਂ ਆਰਮਸ ਲਾਇਸੈਂਸ ਬਣਾਉਂਦਾ, ਅਸਲੇ ਦਾ ਲਾਇਸੈਂਸ, ਸਭ ਤੋਂ ਪਹਿਲਾਂ ਆਪਣੀ ਫਸਟ ਪ੍ਰੈਫਰੈਂਸ ਇਹੀ ਹੁੰਦੀ ਆ ਵੀ ਆਪਾਂ ਆਪਣਾ ਜਿਹੜਾ ਡੋਪ ਕਲੀਅਰ ਕਰੀਏ, ਠੀਕ ਹੈ ਜੀ।
ਹੂੰ
ਤੇ ਮੈਂ ਹੁਣ ਇੱਥੇ ਵੀ ਉਹੀ ਆਪਣਾ ਪੱਖ ਰੱਖਿਆ ਸੀ ਵੀ ਘੱਟ ਤੋਂ ਘੱਟ ਆਪਣੀ ਜਿਹੜੀ ਕੁਆਲੀਫਿਕੇਸ਼ਨ ਉਹ ਫਿਕਸ ਕੀਤੀ ਜਾਵੇ ਤੇ ਜਿਹੜਾ ਡੋਪ ਆ ਉਹ ਮਤਲਬ ਕੰਪਲਸਰੀ ਹੋਵੇ ਵੀ ਜਿਹੜਾ ਕਲੀਅਰ ਕਰੂਗਾ ਉਹੀ ਇਲੈਕਸ਼ਨ ਲੜ ਸਕੇ।
ਹੂੰ ਹੂੰ
because ਦੇਖੋ ਭਾਜੀ, ਜਿਹੜਾ ਨਸ਼ੇ ਦੇ ਹੇਠ ਆ ਉਹ ਆਪਣਾ ਨਹੀਂ ਭਲਾ ਸੋਚ ਸਕਦਾ, ਉਹ ਲੋਕਾਂ ਦਾ ਕਿੱਥੇ ਸੋਚੂਗਾ।
ਹੂੰ
ਮੇਰੀ ਇਹ ਸੋਚ ਆ, ਕਿਉਂਕਿ ਇਹਦੇ ਨਾਲ ਵੀ ਜਿਹੜੇ ਸਾਫ਼ ਸੁਥਰੀ ਛਵੀ ਵਾਲੇ ਆ ਤੇ ਜਿਹੜੇ ਮਤਲਬ ਜਿਹਨਾਂ ਦੇ ਕਲੀਅਰ ਮਾਈਂਡ ਆ, ਕਲੀਅਰ ਮਨ ਆ, ਕਿਉਂਕਿ ਜਿਹੜਾ ਭਾਜੀ ਨਸ਼ਾ ਕਰਦਾ ਉਹਦਾ ਦਿਮਾਗ ਇੱਕ ਪਾਸੇ ਅਟਕਿਆ ਰਹਿੰਦਾ, ਉਹਨੇ ਲੋਕਾਂ ਦਾ ਕਿੱਥੇ ਭਲਾ ਕਰਨਾ। ਮੇਰੀ ਤਾਂ ਇਹੀ ਸੋਚ ਆ ਵੀ ਜਿਹੜਾ ਡੋਪ ਟੈਸਟ ਉਹ ਕੰਪਲਸਰੀ ਹੋਣਾ ਚਾਹੀਦਾ ਆ ਤੇ ਇਹਦੇ ਵਿੱਚ ਕੁਆਲੀਫਿਕੇਸ਼ਨ ਵੀ ਫਿਕਸ ਹੋਣੀ ਚਾਹੀਦੀ ਆ ਵੀ ਹਾਂ ਵੀ ਘੱਟ ਤੋਂ ਘੱਟ ਟੈਂਥ ਜਾਂ ਪਲੱਸ ਟੂ ਤਾਂ ਹੋਵੇ, ਕਿਉਂਕਿ ਆਪਾਂ ਹੁਣ ਜਦੋਂ ਜੌਬ ਲੈਣ ਜਾਂਦੇ ਆ ਜਾਂ ਕਿਤੇ ਵੀ ਜਾਂਦੇ ਆ ਉਦੋਂ ਆਪਣੀ ਕੁਆਲੀਫਿਕੇਸ਼ਨ ਫਿਕਸ ਆ, ਕਿਉਂ ਪੋਲੀਟਿਕਸ ਵਿੱਚ ਕਿਉਂ ਨਹੀਂ ਹੋਣੀ ਚਾਹੀਦੀ?
ਹੂੰ ਹੂੰ ਹੂੰ
ਮੇਰਾ ਮੰਨਣਾ ਹੈ, ਠੀਕ ਹੈ ਜੀ, ਮੇਰੇ ਹਿਸਾਬ ਨਾਲ ਡੋਪ ਤੇ ਕੁਆਲੀਫਿਕੇਸ਼ਨ ਜਿਹੜੀ ਉਹ ਫਿਕਸ ਹੋਣੀ ਚਾਹੀਦੀ ਆ।
ਕੀ ਅਪੀਲ ਕੀ ਕਰਨਾ ਚਾਹੋਗੇ ਹੁਣ ਤੁਸੀਂ, ਕਿਉਂਕਿ ਦਿਨ ਕਹਿ ਦਈਏ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਹੁਣ ਤਾਂ, ਕੀ ਅਪੀਲ ਕਰਨਾ ਚਾਹੋਗੇ ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਜਿੰਨੇ ਵੀ ਤੁਹਾਡੇ ਅ, ਜ਼ੋਨ ਦੇ ਵਿੱਚ ਪੈਂਦੇ ਆ, ਉਹਨਾਂ ਨੂੰ ਅਪੀਲ ਕੀ ਕਰੋਗੇ?
ਮੈਂ ਸਾਰੇ ਵੋਟਰਾਂ ਤੇ ਸਪੋਰਟਰਾਂ ਨੂੰ ਤੇ ਆਪਣੇ ਜਿਹੜਾ ਹਲਕਾ ਅਪਰਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਮੈਨੂੰ ਵੋਟ ਪਾ ਕੇ ਕਾਮਯਾਬ ਬਣਾਓ। ਤੇ ਮੇਰਾ ਜਿਹੜਾ ਚੋਣ ਨਿਸ਼ਾਨ ਆ ਉਹ ਪੰਜਾ ਆ, ਕਾਂਗਰਸ ਪਾਰਟੀ ਵੱਲੋਂ ਮੈਨੂੰ ਮੈਨੂੰ ਟਿਕਟ ਮਿਲੀ ਹੋਈ ਆ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਬਣਾਓ, because ਕਰਕੇ ਜਿਹੜੀ ਮੈਂ ਬਸ ਇਹੀ ਆ ਵੀ ਜਿਹੜੀ ਆ ਰਾਜਨੀਤੀ ਪ੍ਰਤੀ ਸੋਚ ਆ ਲੋਕਾਂ ਦੀ ਉਹ ਚੇਂਜ ਕਰਨੀ ਚਾਹੁੰਦਾ ਐਂਡ ਯੂਥ ਨੂੰ ਪ੍ਰਮੋਟ ਕਰਨਾ ਚਾਹੁੰਦਾ ਵੀ ਬਸ ਮੇਰਾ ਇਹੀ ਆ ਵੀ ਆਪਾਂ ਸਾਫ਼ ਸੁਥਰੀ ਛਵੀ ਵਾਲੇ ਸਾਰੇ ਅੱਗੇ ਲੈ ਕੇ ਆਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਇਹ ਸਨ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਅ, ਕਾਂਗਰਸ ਪਾਰਟੀ ਤੋਂ ਜਿਹੜੇ ਰਾਜਵਿੰਦਰ ਮੁਠੱਡਾ। ਜਿਹੜਾ ਯੂਥ ਹੈ, ਯੂਥ ਇਸ ਵਾਰ ਇੰਟਰਸਟ ਲੈ ਰਿਹਾ ਹੈ, ਯੂਥ ਜਿਹੜਾ ਅੱਗੇ ਵੱਧ ਚੜ੍ਹ ਕੇ ਆ ਰਿਹਾ ਹੈ ਤੇ ਅ, ਰਾਜਨੀਤੀ ਨੂੰ ਚੁਣ ਰਿਹਾ ਹੈ। ਦੇਖਦੇ ਹਾਂ ਹੁਣ ਕੀ ਕੁਛ ਸਤਾਰਾਂ ਤਰੀਕ ਨੂੰ ਨਤੀਜੇ ਰਹਿੰਦੇ ਆ। ਸਾਰੇ ਉਮੀਦਵਾਰਾਂ ਨੂੰ ਸਾਡੇ ਵੱਲੋਂ ਬੈਸਟ ਆਫ ਲੱਕ ਹੈ। ਬਾਕੀ ਦੇਖਦੇ ਹਾਂ ਕਿਹਦੇ ਸਿਰ ਜਿਹੜਾ ਇਹ ਤਾਜ ਸਜਦਾ ਹੈ। ਧੰਨਵਾਦ।